ਨਿੱਕੇ ਆ ਵਲੌਗ ਪਾਵਾਂਗੇ ਬਣਾ ਕੇ ਫਿਰ। ਇਹ ਖਾਲੀ ਪਿੰਜਰਾ ਰਹਿ ਗਿਆ ਸਾਡੇ ਕੋਲੇ।
ਲੈ ਬਲਾ ਤੇ
ਹੁਣ ਚੱਲੀ ਜਾਂਦੀ ਚੰਗਾ, ਇੱਧਰ ਤਾਈ ਬਣਾਈ ਜੇ ਉਹ ਗਾਂਹ ਨੂੰ ਐ ਜੂਆਂ ਜਿਹੀਆਂ ਗੱਲਾਂ ਬੜੀ।
ਉਹ ਬੱਲੇ ਖੁਸ਼ ਕੀਤਾ ਹੀ ਓਏ। ਇਹ ਮਾਂਜੂ, ਇਹ ਮਾਂਜੂ ਸਾਰਿਆਂ ਨੂੰ ਅੱਜ, ਇਹ ਮਾਂਜੂ, ਇਹ ਮਾਂਜੂ ਸਾਰਿਆਂ ਨੂੰ ਅੱਜ।
ਇਹ ਮੰਜੂ ਸਾਰਿਆਂ ਨੂੰ।
ਹੋਰ ਆ ਗਿਆ ਬਈ ਪਿੰਡ ਪੱਖੀ, ਜ਼ਿਲ੍ਹਾ ਫਰੀਦਕੋਟ ਹੀ ਆ ਨਾ।
ਹਾਂ, ਚੀਨਾ ਮਾਨਸਾ ਨਾਲ
ਆ ਆਪਣਾ ਯਾਰ ਆ ਚੀਨਾ ਆ ਜਾਊਗਾ। ਆ ਜਾਂਦਾ ਬਈ ਮੋਰ ਤਾਂ ਮੋਰ ਹੀ ਆ, ਕਾਂ ਦੀ ਪੂਛ ਤੇ ਮਾਂਜਾ ਬੰਨ ਕੇ ਮੋਰ ਨਹੀਂ ਬਣਦਾ, ਐਂ ਆਂਦਾ ਹੁੰਦਾ।
ਐ ਸ਼ੇਰ ਮਾਰਦਾ ਡਾਇਲੌਗ।
ਆ ਬਾਈ ਚੀਨੇ ਹਣੀ ਆ ਬਾਈ ਮਾਨਸੇ ਤੋਂ, ਆ ਆਪਣੇ ਨਿੱਕੇ ਹਣੀ ਆ ਬਾਈ ਫਰੀਦਕੋਟ ਤੋਂ,
ਦੂਜੇ ਨਿੱਕੇ ਹੋਣੇ ਭੰਗ
ਆ ਨਿੱਕਾ ਬਹਿਰੀਨ ਆ ਬਾਈ।
ਭੰਗ।
ਅੱਜ ਪਿੰਡ ਪੱਖੀ 'ਚ ਬਾਈ ਸਾਰੇ ਖਿਡਾਰੀ ਪਹੁੰਚੇ ਹੋਏ ਆ ਬਾਈ, ਵਿੱਚ ਅਸੀਂ ਆ ਤਿੰਨ ਚਾਰ ਇਹੋ ਜਿਹੇ ਨਰਮ ਜਿਹੇ ਖਿਡਾਰੀ, ਬਾਕੀ ਸਾਰੇ ਸਿਰੇ ਦੇ ਖਿਡਾਰੀ ਆ ਬਾਈ। ਓਏ ਓਏ ਫੜ ਫੜ ਫੜ, ਇਕੱਠੇ ਕਰਦੇ ਨਿੱਕੇ। ਆ ਬਾਈ ਗੋਲੇ ਵਾਲੇ ਤੋਂ ਗੋਲੂ ਤੇ ਬਬਲ। ਪਿੰਡ ਪੱਖੀ ਦੇ ਬਈ ਆਪਾਂ ਵਲੌਗ ਦੇ ਦੋ ਪਾਰਟ ਬਣਾਵਾਂਗੇ ਬਾਈ, ਪਹਿਲਾਂ ਦੱਸਣ ਲੱਗੇ ਆ ਜਿਹੜੇ ਹਿਸਾਬ ਨਾਲ ਇੱਥੇ ਮੇਲਾ ਲੱਗਣਾ ਕਿਉਂ ਵੀ ਖਿਡਾਰੀਆਂ ਦਾ, ਕਿ ਨਹੀਂ ਨਿੱਕੇ?
ਰਾਜ ਬਾਈ ਵੀ ਉਹ ਬੈਠਾ,
ਹਾਂ ਰਾਜ ਆਓ ਬਾਈ ਸੇਬੀ ਬੈਠਾ ਜੈਦਾਂ ਵਾਲਾ।
ਹਰਜੀਤ ਕੰਮੇ ਵਾਲਾ ਵੀ ਆ ਗਿਆ ਬਾਈ। ਉਹ ਇਹ ਪਿੰਜਰੇ ਬਣਾਉਂਦਾ ਹਰਜੀਤ ਕੰਮੇ ਵਾਲਾ।
ਆਹ ਵੇਖ ਲਓ ਬਾਈ ਇਹ ਇੰਤਜ਼ਾਮ, ਭੁਜੀਆ ਬਦਾਨਾ ਸਦਿਆਂ ਤੇ ਚਾਹ ਸਵੇਰੇ ਆਉਣ ਸਾਰ। ਤੇ ਇੱਥੇ ਸਾਡੇ ਵਰਗਾ ਬਾਜੀ ਕਰਾਉਂਦਾ ਬਾਰਾਂ ਵਜੇ ਤਾਈਂ ਚਾਹ ਨਹੀਂ ਮਿਲਦੀ।
ਬੰਦ ਕਰੀ। ਲੋ ਵੀ ਮੋਹਰਾਂ ਲਵਾਈ ਜਾਂਦੇ ਸਾਰੇ ਭਰਾ।
ਪਿੰਡ ਪੱਖੀ ਲੱਗੂਗਾ ਅੱਜ ਸਿਰਾ।
ਹਾਂਜੀ ਮਿੱਤਰੋ, ਲਾ ਲਈ ਝੋਟੇ ਦਾ ਮੋਹਰ ਆਪਾਂ ਲਵਾ ਲਈ ਸੱਚੀ ਏ।
ਕਿੱਥੇ ਜਾਣਾ?
ਤੇ ਮਗਰ ਮਗਰ ਤੁਰਿਆ ਜੀ ਬਸ। ਆ ਜਾਓ ਆਪਾਂ ਅੱਗੇ ਚੱਲਦੇ ਆਂ ਬਾਏ।
ਖੜੀ ਖੜੀ
ਆ ਬੋਤਲ ਦਾ ਸੀ।
ਚੱਲ।
ਹਾਂ ਨਹੀਂ ਯਾਰ ਕਰ ਲੋ ਯਾਰ, ਆ ਵੀ ਫੜ ਲਾ। ਆ ਜਾਓ ਚੱਲ ਗਏ।
ਤਾਂ ਪਹਿਲਾਂ ਗਾਂ।
ਮੈਂ ਪਤਾ ਝੋਲਾ ਗੱਡੀ ਲੈ ਕੇ ਆਇਆ
ਲੱਭ ਗਏ ਨਾ।
ਉੱਥੇ ਲੈ ਚਲੇ ਗਏ।
ਚੱਲ
ਇੱਕ ਗੱਲ ਕੱਢ ਦੇਣਾ ਬੰਦਾ ਉਹਨਾਂ ਨੇ, ਮੈਂ ਤਾਂ ਉਹਦੇ ਵੀਡੀਓ ਫੋਨ ਤੋਂ
ਉਹ ਨਿੱਕੇ ਮੈਨੂੰ ਲਾਉਣ ਦੇ ਨਿੱਕੇ।
ਮੈਂ ਜਾਣਾ। ਹੋਰ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਬਾਜੀ ਦੇ ਪਿੰਡ ਪੱਖੀ ਜੇ ਨਿਕਲੇ ਸੀ ਕੱਚੀ ਗੱਲ।
ਬਾਈ ਅੱਜ ਸਤਾਨਵੇਂ ਕਬੂਤਰ ਕਿ ਚੁਰਾਨਵੇਂ? ਚੁਰਾਨਵੇਂ ਕਬੂਤਰਾਂ ਨੂੰ ਓਲੇ ਲਾ ਕੇ ਵੀ ਪਿੰਡ ਪੱਖੀ ਤੇ ਮੋਰ ਮਾਰ ਵਰਗੇ ਬਾਈ ਸਾਰੇ ਆਏ ਆ। ਤੇ ਆਪਾਂ ਬਾਈ ਇਹ ਬਾਜੀ ਦਾ ਐਂਡ ਜ਼ਰੂਰ ਵਿਖਾਵਾਂਗੇ ਸਾਰੇ ਭਰਾਵਾਂ ਨੂੰ, ਜੁੜੇ ਰਹੋ ਵਲੌਗ ਨਾਲ ਆਪਣੇ ਨਾਲ।
ਇੱਕ ਵਿੱਚ ਵੜ ਗਿਆ ਨਿੰਮ ਦੇ।
ਆਪਣੇ ਨਾਲੋਂ ਨਿੱਕੇ ਮਾਰ ਖਾਣੇ ਗਾ ਏ
ਉਹ ਕਿੰਨੇ ਡਿੱਗੇ ਆ? ਕੀ ਆ?
ਨੀਵਾ
ਓਏ ਜਿਹੜੇ ਕਬੂਤਰ ਡਿੱਗੇ, ਜਾਓ ਡਵਾਓ ਨਾਲ ਡਾਕੇ ਜਾ ਯਾਰ, ਆਪ ਤਾਂ ਜਾਓ ਫਿਰ। ਯਾਰ ਡਾਂਗ ਡੂੰਗ ਲੈ ਕੇ ਦੇ ਬੰਜੀ।
ਵੀਡੀਓ ਬਣਾਈ ਤੂੰ ਹੋਰ ਵੇਲੇ ਕਰਦਾ ਜਾ ਕੇ ਚੰਗਾ ਸਾਲਾ ਕੋਈ ਪ੍ਰਭਾਵ ਹੀ ਪੈ ਜਾਂਦਾ ਨਾ।
ਉਹ ਮੁੰਡਾ ਸ਼ਰਮ ਦਾ ਬਹੁਤ ਸ਼ਰਮ ਆ ਮੇਰੇ ਮਿੱਤਰੋ, ਚਾਹ ਦਾ ਵੈਰੀ।
ਚਾਹ ਦਾ ਵੈਰੀ ਤੇ ਆਹ ਬਦਾਨੇ ਦਾ ਵੈਰੀ, ਤੇ ਸੰਗਦਾ ਵੀ ਥੋੜਾ ਜਨਾਨੀਆਂ ਵਾਂਗੂ, ਇਹ ਥੋੜਾ ਥੋੜਾ ਸ਼ਰਮੀਲਾ ਇਹ।
ਸੰਗ ਦਾ ਨਹੀਂ ਆਪਾਂ ਉਹਦੇ ਨਾਲ ਫੋਟੋ
ਹਾਂ, ਮੋਰ ਨੇ ਬੜਾ ਕਿਹਾ ਮੇਰੇ ਨਾਲ ਫੋਟੋ ਕਰਾ ਲੈ, ਇਹਨੇ ਕਰਾਈ ਨਹੀਂ। ਇਹ ਭੈਣ ਚੋਦ ਲੱਸੀ ਪੀਂਦੇ ਮੇਰੇ ਸਾਲੇ।
ਇੱਕ ਹੋਰ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਾਈ ਸਾਰੇ ਭਰਾਵਾਂ ਦੇ? ਬਾਈ ਆਪਣਾ ਕਬੂਤਰ ਭੱਜ ਗਿਆ ਸੀਗਾ ਪਿੰਡ ਪੱਖੀ ਤੋਂ ਗਿਆਰਾਂ ਬਾਰਾਂ ਦੇ ਟਾਈਮ 'ਚ, ਤੇ ਬਾਜੀ ਬਾਈ ਬਹੁਤ ਸੋਹਣੀ ਚੱਲੀ ਜਾਂਦੀ ਆ, ਤੇ ਦਿਨ ਤਾਂ ਥੋੜਾ ਜਿਹਾ ਹੋ ਗਿਆ ਮਿੱਸਾ। ਤੇ ਤਿੰਨ ਦੇ ਟਾਈਮ 'ਚ ਬਾਈ ਫਿਰਦੇ ਆ ਘੱਟ ਤੋਂ ਘੱਟ ਵੀ ਸੱਠ ਪੈਂਹਠ ਕਬੂਤਰ ਫਿਰਦੇ ਆ ਜੀ। ਤੇ ਬਾਕੀ ਦੀ ਵੀ ਅਪਡੇਟ ਦੇਵਾਂਗੇ ਬਾਈ ਤੁਹਾਨੂੰ। ਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਿਓ ਸਾਰੇ ਜਣੇ ਬਾਈ, ਤੇ ਤੁਹਾਨੂੰ ਅਪਡੇਟ ਦੇਵਾਂਗੇ ਸਾਰੀ। ਐਂਡ ਜ਼ਰੂਰ ਵੇਖਿਓ ਮੇਰੇ ਭਰਾ ਸਾਰੇ ਬਾਈ। ਆਹ ਫਿਰਦੇ ਆ ਕਬੂਤਰਾਂ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ।
ਮੋਰ ਦਾ ਵੀ ਆ ਫਿਰਦਾ ਵੀ ਬਹੁਤ ਚੰਗਾ ਬੱਪੀ ਆਣੇ ਵਾਲੇ ਦਾ। ਤੇ ਕਬੂਤਰ ਬਹਿ ਕੇ ਤਾਂ ਬਈ ਇੱਕ ਦੋ ਹੀ ਹਾਰੇ ਆ। ਕਿਹੜਾ ਆਹ ਪਤਾ ਨਹੀਂ ਬਾਈ ਕਿਹੜੇ ਭਰਾ ਦਾ ਅੱਠ ਹਜ਼ਾਰ ਉਹ ਪਿਆ ਕੋਠੀ ਤੇ। ਅੱਠ ਹਜ਼ਾਰ ਐਂਟਰੀ ਸੀ ਬਾਈ। ਤਿੰਨ ਮੋਟਰਸਾਈਕਲ ਨਾਮ ਚ ਤੇ ਇੱਕ ਕੀ ਸੀ ਫਰਿੱਜ, ਇੱਕ ਫਰਿੱਜ ਆ ਬਾਈ। ਹਾਂਜੀ ਮਿੱਤਰੋ, ਬਾਈ ਇੱਥੇ ਪਿੰਡ ਪੱਖੀ ਬਾਜੀ ਤੇ ਰੋਟੀ ਬਾਈ ਚੌਵੀ ਘੰਟੇ ਚੱਲਣੀ ਆ ਇੱਥੇ। ਬਹੁਤ ਵਧੀਆ ਪ੍ਰਬੰਧ ਕੀਤਾ ਬਾਈ ਪੱਖੀ ਵਾਲਿਆਂ ਨੇ। ਆ ਬਾਈ ਬੱਚੇ, ਖੁੱਲਾ ਸੱਦਾ ਬਾਈ ਹਰ ਕੋਈ ਕਿਸੇ ਨੂੰ ਬਾਈ, ਕੋਈ ਜਵਾਬ ਨਹੀਂ, ਰੋਟੀ ਤੋਂ ਰੋਕ ਟੋਕ ਨਹੀਂ। ਆ ਮੈਂਟਲ ਆ ਗਿਆ। ਹੋਰ ਬਾਈ ਕੀ ਹਾਲ ਆ ਜੀ? ਅੱਜ ਬਾਜੀ ਤੇ ਬਾਈ ਪਿੰਡ ਪੱਖੀ ਮੋਰ ਆਇਆ ਤੇ ਸਾਰੇ ਭਰਾ ਫੋਟੋਆਂ ਕਰਾਈ ਜਾਂਦੇ ਆ। ਸਟਾਰ ਬੰਦਾ ਬਾਈ ਇਹ। ਕਿੱਧਰ ਗਿਆ?
ਉਹ ਉਧਰ ਆ ਜਾਂਦਾ ਫਿਰੇ ਵੇਲੀ ਦਾ। ਉਹਨੂੰ ਬੰਨੋ ਅੱਜ, ਐਂ ਪਾਰ ਰਿਕਾਰਡਿੰਗ ਨੂੰ ਬੰਨਣਾ ਮੋਰ ਨੂੰ ਅੱਜ ਸਾਰਾ ਕੁਝ ਲਿਖਾਉਣਾ ਵੀ ਕੀ ਇਹ।
ਸਾਹਿਬ ਅੰਦਰ ਮੋਹਾਲੀ ਸੰਗਤ ਹੈਪੀ ਫਤਿਹ ਜਲਾਲ। ਤੇ ਬਾਈ ਪਚਵੰਜਾ ਤੋਂ ਟਾਈਮ ਸਟਾਰਟ ਹੈ ਇਹਨਾਂ ਦਾ।
ਇਹ ਇੱਕ ਗੱਲ ਆਖਿਆ ਕਿ ਮੈਂ ਜਮਾ ਗੋਲ ਇਹ ਬੰਦਾ ਐਂਟਰੀ, ਮੈਂ ਜਮਾ ਗੋਲ ਸੀ ਬਈ, ਇਹ ਮੇਰੀ ਐਂਟਰੀਆਂ ਮੋੜ ਦੋ, ਲੈ ਮੈਂ ਅੱਜ ਲੋਟ ਆਇਆ। ਉਹ ਕਹਿੰਦਾ ਪਤਾ ਮੈਂ ਜਮਾ ਗੋਲ ਸੀ ਬਈ, ਜਮਾ ਮੈਂ ਵਾਧਾ ਵੀ ਲਾਈ ਨਹੀਂ ਵੀ ਚਾਰਾਂ ਕਬੂਤਰਾਂ ਵਾਧਾ ਲਾਈ ਪੰਜ ਪੰਜ ਹਜ਼ਾਰ ਦਿੱਤੇ ਨਹੀਂ ਕਿਤੇ ਖੜ ਗਏ ਲੈ ਨਾ ਚਾਰਾਂ ਨੇ ਪੰਜ ਪੰਜ ਹੀ ਲੈ ਮੈਂ ਆਇਆ ਚਾਰ।
ਤਲੀ ਦੇ ਖਰਕੀ ਨਾ ਫੇਰੂ ਸਾਈ ਪੱਖੀ ਆ।
ਹਾਂ, ਮੈਂ ਉੱਥੇ ਸੀ। ਇਹਨੇ ਆਖਿਆ ਕਿ ਨਾ ਆਇਆ ਮੇਰੀ ਐਂਟਰੀ ਮੋੜ ਦਿਓ, ਸੌ ਬੰਦਾ ਹੀ। ਮੈਂ ਮੈਂ ਉੱਥੇ ਉਹ ਮੰਨੇ ਨਹੀਂ। ਹਾਂ, ਮੈਂ ਉੱਥੇ ਜਮਾ ਗੋਲ ਸੀ ਬਈ, ਮੈਂ ਕਿਹਾ ਇਹ ਵਾਧਾ ਵੀ ਲਾ ਚਾਰਾਂ ਨੇ, ਇਹ ਫਿਰ ਵਾਧਾ ਰਹਿਣ ਦੇ ਚਾਰਾਂ ਦਾ।
ਨਿੱਕਿਆ ਦਿਸਦਾ ਕੁੱਖ ਨਹੀਂ।
ਦਸ ਦਾ ਦਸ ਰਹਿ ਗਏ ਆ।
ਦਸ ਪੰਦਰਾਂ ਹੀ ਰਹਿ ਗਏ ਬਾਈ ਸਾਢੇ ਛੇ ਦੀ ਅਪਡੇਟ ਚ। ਨਾਲ ਹੀ ਬਹਾਦਰ ਕਾ ਹਣਾ ਆ ਫਿਰਦਾ।
ਕਬੂਤਰ ਕਿ ਡਟੀਰੀ ਆ, ਡਟੀਰੀ ਆ।
ਬਈ ਰਾਉਣਾ ਭੱਬਾ ਲੰਡਾ ਕਬੂਤਰ ਬਹਿ ਕੇ ਉੱਡ ਗਿਆ ਬਈ, ਕੱਟਿਆ ਗਿਆ।
ਬੋਰਡ ਵੀ ਆ ਗਿਆ। ਭੈਣ ਦੀ ਲਾਉਣ ਵਾਲਾ ਨਾ ਬਲਾਰੀ ਹੋ ਜਾਂਦਾ।
ਜੱਸੀ ਭਾਂਗੜ, ਜੋਤ ਤਲਵੰਡੀ, ਰਾਣਾ ਕੰਡਿਆਲ, ਅਵੀ ਤਲਵੰਡੀ, ਕਾਂਤਾ ਪੱਖੀ, ਜੱਸਾ ਨੱਥੂ ਵਾਲਾ, ਸਣੀ ਨਵਾਂ ਕਿਲਾ, ਕਾਲਾ ਰੁਪਈਆਂ ਵਾਲੀ, ਮੋਰ ਬੱਪੀਆਣਾ, ਲਾਲੀ ਰਾਏਕੋਟ। ਇਹ ਬਾਈ ਇੱਕੀ ਕਬੂਤਰ ਸਾਡੇ ਕੋਲ ਸ਼ਾਮਲ ਆ ਤੇ ਇੱਕੀ ਦੇ ਇੱਕੀ ਅਸੀਂ ਦੇਖ ਲਿਆ। ਜੇ ਤੂੰ ਬਿਨਾਂ ਕੋਈ ਹੋਰ ਦੱਸਦਾ ਉਹ ਸਾਨੂੰ ਦਿਖਾ ਸਕਦਾ ਬਾਈ। ਜਿਹੜੇ ਦੋ ਕਬੂਤਰਾਂ ਦੇ ਟਾਈਮ ਆ,
ਇੱਕੀ ਕਬੂਤਰ ਸ਼ਾਮ ਵਾਲਾ ਬਾਈ ਪੂਰੇ, ਮੋਰ ਦਾ ਵੀ ਫਿਰਦਾ।
ਸਤਨਾਮ ਭੋਲੂ ਵਾਲਾ ਤੇ ਲਵਪ੍ਰੀਤ ਘੱਲ ਖੁਰਦ, ਇਹਨਾਂ ਦਾ ਬਾਈ ਟਾਈਮ ਪੂਰਾ ਹੋਣਾ ਛੇ ਵੱਜ ਕੇ ਪੰਜਾਹ ਮਿੰਟ ਤੇ।
ਸਾਡੇ ਪਿੰਡ ਵਾਲੇ ਮੋਰ ਦਾ ਵੀ ਫਿਰਦਾ। ਸਹੀ ਹੈ ਨਾ? ਸਹੀ ਗੱਲ ਹੈ।
ਇੱਕ ਬਾਈ ਇਹ ਤਰਤਾਲੀ ਦਾ ਟਾਈਮ ਲੱਗ ਗਿਆ ਬਈ। ਮੁਨਸ਼ੀ ਮੂਲੇ ਵਾਲੀ ਪੰਜ ਮਿੰਟ ਦਿੱਤੇ ਆ ਬਈ। ਬਈ ਸ਼ਨੀ ਨਵਾਂ ਕਿਲਾ ਨੂੰ ਵੀ ਪੰਜ ਮਿੰਟ ਆ ਬਈ।
ਹੋਰ ਕਿੱਧਰ ਹੈ?
ਰਹਿੰਦਾ ਟਾਈਮ ਆ, ਜੇ ਉੱਤੋਂ ਆਇਆ ਤਾਂ ਟਾਈਮ ਅੱਧੇ ਘੰਟੇ ਦਾ ਟਾਈਮ ਆ, ਜੇ ਨੀਵਾਂ ਆਇਆ ਤਾਂ ਪੰਜ ਮਿੰਟ ਆ।
ਮੋਰ ਕਾ ਏ? ਮੋਰ ਵਾਲਾ ਆ ਜਾਂਦਾ ਸ਼ਹਿਰੀ,
ਇਹੀ ਆ। ਹਾਂ,
ਮੋਰ ਵਾਲਾ ਹੀ ਆ ਨਾ।
ਸਾਨੂੰ ਬਈ ਸ਼ੱਕ ਆ ਕਬੂਤਰ ਗੁਰਦੁਆਰਾ ਸਾਹਿਬ ਤੇ ਬਹਿ ਗਿਆ, ਉਹ ਰੰਗ ਨਹੀਂ ਕਲੀਅਰ ਹੋਇਆ।
ਵੀਹ ਬਾਈ ਕਬੂਤਰ ਫਿਰਦੇ ਆ। ਆ ਬਾਈ ਬਹੁਤ ਜ਼ੋਰ ਲਾਈ ਜਾਂਦਾ ਕਬੂਤਰ।
ਆ ਜ਼ੋਰ ਹੀ ਬੜਾ ਲਾਈ ਜਾਂਦਾ ਨਾ।
ਹੂੰ ਆਏ
ਮੁਨਸ਼ੀ ਮੂਲੇ ਵਾਲੀ ਬਈ ਕਬੂਤਰ ਕੱਟਿਆ ਗਿਆ।
ਲੈ ਜੰਮੂ ਸ਼ਿਮ
ਤਾਂ ਹਜੇ ਇੱਕ ਦਾ ਬਹਿ ਗਿਆ ਕਬੂਤਰ, ਬਹਿ ਗਿਆ, ਟਾਈਮ ਰਹਿੰਦਾ ਹਜੇ ਅੜਤਾਲੀ ਤੇ ਪੂਰਾ ਹੋਣਾ। ਇੱਕ ਮਿੰਟ ਪਿਆ ਬਈ ਹਜੇ, ਅੜਤਾਲੀ ਤੇ ਟਾਈਮ ਪੂਰਾ ਹੋਣਾ ਇਹਦਾ, ਤਰਤਾਲੀ ਤੋਂ ਅੜਤਾਲੀ ਤੱਕ।
ਆ ਗੋਰੇ ਨੂੰ ਪੁੱਛ, ਗੋਰਾ ਉਧਰੋਂ ਆਇਆ।
ਸਣੀ ਨਵਾਕੜਾ, ਮੋਰ ਬੱਪੀਆਣਾ, ਲਾਲੀ ਰਾਏਕੋਟ ਜੀ, ਇਹ ਕਬੂਤਰ ਟਾਈਮ ਕਰ ਗਏ ਬਾਈ ਜੀ।
ਹਾਂ, ਚੱਲ ਗਏ ਥੱਲੇ।
ਚਲ ਆਇਓ, ਚਲੋ ਚੱਲ ਗਏ।
ਹੋਰ ਆਜੋ, ਚੱਲਦੇ ਆਂ ਬਾਅਦ ਚੱਲ ਗਏ ਆਪਾਂ।
ਪਾਉਂਦੇ ਤਾਂ ਠੀਕ ਤਾਂ ਨਹੀਂ ਪਾਉਂਦੇ।
ਨਹੀਂ ਪਾਉਂਦੇ, ਦਸਾਂ ਚ ਪਾਉਣੀਆਂ ਸੀ, ਦਸਾਂ ਦਾ ਸਾਢੇ ਸੱਤ ਦਾ ਟਾਈਮ ਕਰਾਉਣਾ ਸੀਗਾ।
ਯਾਰ ਸਾਡਾ ਸ਼ੋਰ ਜਿਹਾ ਪਤਾ ਨਹੀਂ ਕਿੱਥੇ।
ਉਹ ਲਾਲੀ ਪਤਾ ਨਹੀਂ ਕਿਹੜੇ ਨੇ।